ਮੇਰੇ ਤੋਂ ਵੱਡੀ ਉਮਰ ਦੇ ਬਜ਼ੁਰਗ ਬੈਠੇ ਨੇ ਜਿਨ੍ਹਾਂ ਕੋਲੇ ਤਜਰਬਾ ਹੈ, ਉਹ ਵੀ ਸ਼ਾਇਦ ਨਾ ਦੱਸ ਸਕਣ ਕਿ ਆਖਰੀ ਵਾਰੀ ਵਿਕਾਸ ਦੇ ਕੰਮਾਂ ਸੰਬੰਧੀ ਪ੍ਰੋਗਰਾਮ ਕਦੋਂ ਕੁ ਹੋਏ ਸੀਗੇ, ਕਿਉਂਕਿ ਸਾਨੂੰ ਦੂਜੀਆਂ ਜਿਹੜੀਆਂ ਸਰਕਾਰਾਂ ਸੀ ਉਹਨਾਂ ਨੇ ਹੋਰ ਹੀ ਕੰਮਾਂ ਤੇ ਲਾ ਲਿਆ ਸੀ ਸਾਨੂੰ। ਵਿਕਾਸ ਤਾਂ ਸਾਨੂੰ ਭੁਲਾ ਹੀ ਦਿੱਤਾ ਸੀਗਾ ਤੇ ਉਹਨਾਂ ਨੂੰ ਲੋੜ ਵੀ ਨਹੀਂ ਪੈਂਦੀ ਸੀ ਵਿਕਾਸ ਕਰਨ ਦੀ, ਕਿਉਂਕਿ ਪੰਜ ਸਾਲਾਂ ਬਾਅਦ ਆਟੋਮੈਟਿਕਲੀ ਵਾਰੀ ਆ ਜਾਂਦੀ ਸੀ। ਲੋਕ ਜਾਣ ਕਿੱਥੇ? ਪਹਿਲੇ ਤੋਂ ਦੁਖੀ ਹੋ ਕੇ ਦੂਜੇ ਕੋਲ, ਦੂਜੇ ਤੋਂ ਪਹਿਲੇ ਨਾਲੋਂ ਵੱਧ ਦੁਖੀ ਹੋ ਕੇ ਫਿਰ ਪਹਿਲੇ ਕੋਲ, ਵੀ ਸ਼ਾਇਦ ਇਹ ਠੀਕ ਹੋ ਗਿਆ ਹੋਵੇ ਪੰਜ ਸਾਲਾਂ 'ਚ। ਸੋ ਉਹਨਾਂ ਨੂੰ ਵੀ ਪਤਾ ਸੀ ਜਾਣਗੇ ਕਿੱਥੇ। ਭੇਡਾਂ ਵਾਂਗੂ ਹੱਕੀ ਤੁਰੇ ਫਿਰਦੇ ਸੀ, ਬੱਕਰੀਆਂ ਵਾਂਗੂ ਹੱਕੀ ਤੁਰੇ ਫਿਰਦੇ, ਕਦੇ ਇੱਧਰ ਲੈ ਗਏ, ਕਦੇ ਇੱਧਰ ਲੈ ਗਏ, ਹੋਰ ਕੋਈ ਫੰਕਸ਼ਨ ਹੀ ਨਹੀਂ ਹੁੰਦਾ ਸੀ। ਪਚਵੰਜਾ ਹਜ਼ਾਰ, ਲਗਭਗ ਪਚਵੰਜਾ ਹਜ਼ਾਰ, ਪਚਵੰਜਾ ਹਜ਼ਾਰ ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਆ ਤੁਹਾਡਾ ਪੁੱਤ, ਤੁਹਾਡਾ ਭਤੀਜਾ, ਤੁਹਾਡਾ ਬੇਟਾ ਆ ਤੁਹਾਡੇ ਸਾਹਮਣੇ ਖੜਾ ਹੈ, ਪਚਵੰਜਾ ਹਜ਼ਾਰ।